ਪਾਕ ਬੇਸਡ اور ਪਾਕ ਰਨ ਜਿਹੜਾ ਡਰਗ ਕਾਰਟਲ ਉਹ ਬਸਟ ਕੀਤਾ ਗਿਆ ਜਿੱਚ 8 ਦੋਸ਼ੀ ਗ੍ਰਿਫਤਾਰ ਹੋਏ ਨੇ 4.4 ਕਿਜੀ ਹਿਰੋਇਨ ਜਿਹੜੀ ਰਿਕਵਰ ਹੋਈ ਹੈ ਨਾ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇੰਟੈਕ ਸੀਗੇ ਔਰ ਇਹਦੇ ਵਿੱਚ ਅਲੱਗ-ਅਲੱਗ ਐਫ ਆਈ ਆਰ ਦਰਜ ਕੀਤੇ ਗਏ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਦੇ ਚ ਪਾਕਿਸਤਾਨ ਬੇਸ ਜਿਹੜੇ ਸਮਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪ ਰਨ ਕਰ ਰਹੇ ਸੀਗੇ ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ ਉਹ ਫੜੇ ਗਏ ਮਨਜੀਤ ਜਿਹੜਾ ਇਹ ਸੈਂਟਰਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਦੀ ਜੌਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜੜੀਆਂ ਡਰੱਗ ਜਿਹੜੇ ਕਾਰਟਲ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਆ ਸੀ ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ ਫਰੋਜ ਕੋਜ਼ਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣਾ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਤਨਵਾਖੌਰ ਦਾ ਥਾਣਾ ਕਰਨ्डा ਅੰਮ੍ਰਿਤਸਰ ਰੂਰਲ ਔਰ ਰੋਹਿਤ ਸ਼ਰਮਾ ਅਭਿਸ਼ੇਕ ਅਰਸ਼ਿਤ ਔਰ ਇਹ ਚ ਇੰਪੋਰਟੈਂਟ ਗੱਲ ਹੈ ਇੱਕ ਅਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਸ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ 34 ਸਾਲ ਉਮਰ ਹੈ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੀ ਚੀਜ਼ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ ਆਪਰੇਟਰਸ ਦੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵਿਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸੋ ਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਏਸੀਪੀ ਸਾਹਿਬ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਨਾ ਬਹੁਤ ਵਧੀਆ ਕੰਮ ਕੀਤਾ ਔਰ ਇਹ ਦਾ ਡਰ ਕਾਰਟਰ ਲੈ ਪਾਕਿਸਤਾਨ ਬੇਸ ਉਹਨੂੰ ਇਹਨਾਂ ਨੇ ਬਸਟ ਕੀਤਾ ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ ਇਹ ਵਾਇਰ ਡਰੋਨ ਨਹੀਂ ਪਾਕਿਸਤਾਨ ਦੇ ਟ੍ਰੈਸ਼ਰ ਬਾਰਡਰ ਤੋਂ ਕੁਝ ਅਕ੍ਰੋਸ ਹੋਈਆਂ ਜਿਹੜੀਆਂ ਸਿਰਫ ਸੈਂਟਰਲ ਏਜੰਸੀ ਕਿਹੇ ਚ ਕੰਮ ਕਰਦਾ ਦਾ ਆਫਿਸ ਕਿੱਥੇ ਦਾ ਲਿਤਾ ਇਹਨਾਂ ਦਾ ਆਫਿਸ ਅੰਮ੍ਰਿਤਸਰ ਜੀ ਹੈ ਜੀ ਇਹ ਡੀਆਰਆਈ ਆਪਾਂ ਜਿਹੜੀ ਹੈਗੀ ਆ ਸੈਂਟਰਲ ਏਜੰਸੀ ਹੈ ਅੱਛਾ ਸਰ ਇਹ ਕਿਵੇਂ ਇਨਵੋਲਵ ਹੋ ਗਿਆ ਕਿਉਂਕਿ ਉਹ ਤਾਂ ਖੁਦ ਹੀ ਫੜਨ ਵਾਲੇ ਨੇ ਇਹ ਕਿਵੇਂ ਇਹਦੇ ਵਿੱਚ ਆ ਗਿਆ ਦੇਖੋ ਜਿਹੜਾ ਇਹ ਡਰਗ ਨੈਟਵਰਕ ਜਾਂ ਕ੍ਰਿਮੀਨਲ ਸਿਸਟਮ ਹੁੰਦਾ ਐਕਚੁਅਲੀ ਅਲਿਓਰਮੈਂਟ ਦੇ ਕੇ ਲਾਰਜ ਦੇ ਕੇ ਲੋਕਾਂ ਨੂੰ ਸਾਲ ਲੰਦੇ ਆ ਔਰ ਪਤਾ ਲੱਗਿਆ ਕਿ ਥੋੜੀ ਦੇਰ ਹੀ ਪਹਿਲਾਂ ਇਹਨੇ ਨੌਕਰੀ ਜੋਇਨ ਕੀਤੀ ਹੈ ਮਨਜੀਤ ਨੇ ਤੇ ਇਹਨਾਂ ਦੇ ਜਿਹੜੇ ਨੈਟਵਰਕ ਦੇ ਵਿੱਚ ਸੰਪਰਕ ਚ ਆਇਆ ਔਰ ਇਹਨੇ ਮੁੜ ਕੇ ਇਸ ਦੇ ਥਰੂ ਜਲਦੀ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ। ਕਿ ਛਾਟੇ ਵਾਲਾ ਵੀ ਪੁਲਿਸ ਬਣਾ ਦੇ ਮਾਜੀ। ਹਾਂਜੀ ਉਹ ਅਲੱਗ ਕੇਸ ਹੈ ਜੀ। ਉਹ ਤੇ ਉਹਦੇ ਬਾਰੇ ਤੁਹਾਨੂੰ ਅਲੱਗ ਇਨਫੋਰਮੇਸ਼ਨ ਦੇਵਾਂਗੇ। ਇਹਦੇ ਵਿੱਚ ਜਿਹੜੇ ਕਾਰਟਲ ਹੈ ਪਾਕਿਸਤਾਨ ਦੇ ਦੋ ਸਮੱਗਲਰ ਦਾ ਇਹਦੇ ਵਿੱਚ ਉਹ ਨਹੀਂ ਹੈ। ਅੱਛਾ ਜੀ। ਉਹ ਛਾਡੇ ਵਾਲਾ ਕਾਂਸਟੇਬਲ ਅਲੱਗ ਹੈ ਜੀ। ਮੈਂ ਉਹ ਤੁਹਾਨੂੰ ਨਾਮ ਲਿਤਾ ਨਾ ਇਹ ਵਿੱਚ ਸਤਨਾਮ ਸਿੰਘ ਜਿਹੜਾ ਇਹ ਹੋਰ ਹੈ ਜੀ ਹਾਂ ਉਹ ਜਿਹੜਾ ਛਾਡੇ ਵਾਲਾ ਕਨਸਟੇਬਲ ਆ ਸਵਿਫਟ ਕਾਰ ਦੇ ਵਿੱਚ ਫੜਿਆ ਗਿਆ ਉਹ ਬਟਾਲਾ ਪੁਲਿਸ ਦਾ ਕਨਸਟੇਬਲ ਹੈ ਉਹਦੇ ਤੋਂ ਰਿਕਵਰੀ ਜਿਹੜੀ ਆ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੋਈ ਉਹ ਡੀਆਰਆਈ ਦਾ ਕਿੰਨੇ ਜਣ ਤੋਂ ਕੰਮ ਕਰਾ ਰਿਹਾ ਸੀ ਤੇ ਮੋਟਾ ਦੇ ਦੇਖੋ ਅਜੇ ਤੱਕ ਤਾਂ ਜਿਹੜੀ ਆ ਸਾਡੇ ਕੋਲ ਗੱਲ ਚੱਲ ਰਹੀ ਹੈ ਉਹ ਹੈਗਾ ਕਿ ਇਹਦਾ ਨੈਟਵਰਕ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਫੋਰਨ ਬੇਸਡ ਹੈਗੇ ਆ ਉਹਨੂੰ ਅਸੀਂ ਸਾਰੇ ਨੂੰ ਅਜੇ ਤੋੜਨਾ ਸ਼ੇਅਰ ਨਹੀਂ ਕੀਤਾ ਜਾ ਸਕਦਾ ਬਿਕਾਜ਼ ਉਹਨੂੰ ਦੀਪਲੀ ਇਨਵੈਸਟੀਗੇਟ ਕਰਕੇ ਉਹ ਸਾਰੇ ਜਿਹੜੇ ਨੈਟਵਰਕ ਤੇ ਇਹਨਾਂ ਦੀਆਂ ਸਟ੍ਰਿੰਗਸ ਨੇ ਉਹ ਸਾਰੀਆਂ ਅਸੀਂ ਇਕੱਠੀਆਂ ਕਰ ਲਈਏ ਸਾਨੂੰ ਪੇਜ ਦੋ ਕਿ ਸਾਰੇ ਇਸ ਕਰਕੇ ਇਸ ਕੰਮ ਚ ਕਿਹਾ ਕਿ ਜਿਸ ਤਰ੍ਹਾਂ ਡੀਐਨਏ ਨੂੰ ਪੇਕ ਕਾਫੀ ਹੁੰਦੇ ਆ ਨਾ ਬੰਦੇ ਨੂੰ ਦੇਖੋ ਪੇਤੀ ਬੰਦੇ ਨੂੰ ਤਾਂ ਫਰਕ ਪੈਂਦਾ ਹੀ ਔਰ ਥੋੜੀ ਆਪਣੀ ਪੋਜੀਸ਼ਨ ਦਾ ਅਫੀਸ਼ਲ ਪੋਜੀਸ਼ਨ ਦਾ ਜਿਹੜਾ ਉਹ ਆਪਣੇ ਫਾਇਦਾ ਉਠਾਉਂਦਾ ਹੀ ਹੈ ਇਸ ਗੱਲ ਦਾ ਵੀ ਸਾਨੂੰ ਇਸ ਤਰ੍ਹਾਂ ਦਾ ਕਵਰ ਹੈ ਕਿ ਅਸੀਂ ਕੋਈ ਆਪਰੇਸ਼ਨ ਕਰ ਰਹੇ ਹਾਂ ਜਾਂ ਕੁਝ ਕਰ ਰਹੇ ਹਾਂ ਸੋ ਆਮ ਗਵਰਨਮੈਂਟ ਆਫੀਸਰ ਜਿੰਨਾਂ ਦੇ ਕੰਮ ਕਰਦੇ ਫੜੇ ਜਾਂਦੇ ਜਦੋਂ ਉਹਦੇ ਚੀ ਗੱਲ ਜਾ ਕੇ ਪਤਾ ਲੱਗਦਾ ਲੇਕਿਨ ਕੋਨਸਟੇਬਲ ਜਿਹੜਾ ਗੁੰਟਾਲੇ ਫੜਿਆ ਗਿਆ ਜੀ ਸਾਡੇ ਖਾਣੇ ਵੱਲੋਂ ਉਹ ਉਹਦੇ ਬਾਰੇ ਬਾਅਦ ਚ ਦੱਸਦੇ ਆ ਜੀ ਇਹਨੂੰ ਆਪਾਂ ਇੰਪੋਰਟੈਂਟ ਨਹੀਂ ਉਹਦੀ ਸ਼ਿਕਾਇਤ ਕਰੀਏ ਉਹ ਛੋਟੀ ਰਿਕਵਰੀ ਹੈ ਹੈ ਕਮਰਸ਼ਲ ਬਟ ਇਹ ਡਿਫਰੈਂਟ ਹੈ ਜੀ ਮੈਂ ਤੇਰਾ ਡੀਆਰ ਇ ਕੇ ਤੇ ਹੀ ਗੱਲ ਕਰ ਲਈਏ ਸਰ ਇਹ ਜਿਸ ਤਰੀਕੇ ਨਾਲ ਕਾਫੀ ਮੁਸ਼ਕਲ ਹੀ ਹੁੰਦਾ ਹੈ ਕਿ ਸਟੇਟ ਫੋਰਸਿਸ ਨੂੰ ਸੈਂਟਰ ਫੋਰਸਿਸ ਦੇ ਉੱਤੇ ਦੇਖੋ ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਅਸੀਂ ਤਾਂ ਆਪਣੇ ਆਪਰੇਸ਼ਨ ਦੇ ਵਿੱਚ ਜਿਹੜਾ ਬੰਦਾ ਫੜੇ ਜਾਂਦਾ ਉਸ ਤੋਂ ਬਾਅਦ ਆਈਡੈਂਟੀਟੀ ਪਤਾ ਲੱਗਦੀ ਹੈ ਸਾਂਤੇ ਪਤਾ ਨਹੀਂ ਸੀਗਾ ਕਿ ਵੀ ਦਫਤਰੀ ਮਾਰੇ ਉਹਨਾਂ ਕੀ ਮੈਂ ਸੈਂਟਰਲ ਦੋਸੀ ਤੋਂ ਉਹਨਾਂ ਦੀ ਕੋਈ ਚੰਗੀ ਜੀ ਅਸੀਂ ਪੁਲਿਸ ਸક્ષਮ ਹੈ ਆਪਣੇ ਕੰਮ ਤੇ ਸਾਨੂੰ ਆਉਂਦਾ ਆਪਣਾ ਕੰਮ ਕਰਨਾ ਕੋਈ ਹੋਰ ਨਹੀਂ ਇਸ ਦਾ ਡੀਆਰਆਈ ਨਾਲ ਬੋਲ ਉਸ ਦੀ ਗੱਲ ਨਹੀਂ ਹੋਈ ਜੀ ਪਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਟੀਲ ਕਿੱਧਰ ਕਰਦੀ ਸੀ ਇਹ ਸਾਰੀ ਉਹ ਅਸੀਂ ਚੱਲ ਰਿਹਾ ਉਸ ਗੱਲ ਤੇ ਮੈਂ ਤੁਹਾਨੂੰ ਦੱਸਿਆ ਕਿ ਹਵਾਲੇ ਵਾਲੇ ਬੰਦੇ ਵੀ ਵਿੱਚ ਫੜੇ ਗਏ ਆ ਫੋਰਨ ਬੇਸਡ ਬੰਦੇ ਵੀ ਨੇ ਪਾਕਿਸਤਾਨ ਬੇਸਡ ਸਮਗਲਰ ਤਾਂ ਹੈ ਹੀ ਹੈ ਇਕ ਕਾਫੀ ਲੰਬਾ ਨੈਟਵਰਕ ਹੈ ਉਸ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਹਵਾਲੇ ਨੂੰ ਪੈਸੇ ਕਿੰਨੇ ਕ ਪੈਸੇ ਦੀ ट्रांजੈਕਸ਼ਨ ਹੋਈ ਹੈ ਉਹ ਅਜੇ ਉਹ ਵੀ ਸਾਰਾ ਦੇਖ ਰਹੇ ਕਾਫੀ ਪੈਸੇ ਉਹਦੇ ਥਰੂ ਰੂਟ ਹੋਏ ਆ ਸਾਰੇ ਉਹਦੇ ਚ ਫੋਨ ਦੇ ਵਿੱਚੋਂ ਕਾਫੀ ਇਨਫੋਰਮੇਸ਼ਨ ਮਿਲ ਗਈ ਹੈ ਮਿਲਿਆ ਅਸੀਂ ਹਵਾਲਾ ਵਾਲੇ ਉਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਪਰ ਜਿਹੜਾ ਅਮਿਤ ਕੁਮਾਰ ਹੈ ਕਾਫੀ ਦੇਰ ਤੋਂ ਇਹ ਕੰਮ ਕਰਵਾ ਰਿਹਾ ਹੈ ਟਰੈਕਟਰ ਇਹਨਾਂ ਉਹਦੇ ਜਿਹੜੇ ਆਪਾਂ ਸਮਝਣੇ ਗੋਡਫਾਦਰ ਨੂੰ ਬਾਹਰ ਬੈਠਾ ਹੈ ਉਹਨੂੰ ਤੇ ਵੀ ਅਸੀਂ ਕਾਰਵਾਈ ਕਰਦੇ ਸਰ ਰਵੀ ਦਾ ਵੀ ਰੋਲ ਹੈ ਜਿਹੜੇ ਸਾਡੀ ਦੇ ਨਾਲ ਉਹ ਆਹੀ ਕੰਮ ਹੈ ਜੀ ਤੁਹਾਨੂੰ ਪਤਾ ਹੀ ਹੈ ਜਿਹੜਾ ਹੀਰੋਇਨ ਦੇ ਸਮਗਲਿੰਗ ਔਰ ਨੈਟਵਰਕ ਦੇ ਵਿੱਚ ਸ਼ਾਮਲ ਹੋ ਕੇ ਸਪਲਾਈ ਕਰਨੀ ਔਰ ਪੈਸੇ ਲੈਣੇ ਸਰ ਡੀਆਰਏ ਨੇ ਹੁਣ ਤੱਕ ਪੂਰੀ ਪ੍ਰੋਪਰਟੀ ਕਿੰਨਾ ਫਸਦਾ ਸਮਾਂ ਲਿਆ ਜੀ ਇਹ ਦੇਖੋ ਜੇ ਉਸ ਗੱਲਬਾਤ ਅਸੀਂ ਚੱਲਾਂਗੇ ਅਜੇ ਤਾਂ ਪੁਲਿਸ ਰਿਮਾਂਡ ਚੱਲ ਰਿਹਾ ਉਹਦੇ ਤੇ ਨੰਬਰ ਰਿਮਾਂਡ ਹੋਰ ਲਿਆ ਜਾਏਗਾ ਫਿਰ ਅਸੀਂ ਸਾਰੀ ਗੱਲ ਨੂੰ ਹਾਂ ਜੀ ਰਿਮਾਂਡ ਇਹਨਾਂ ਦਾ ਅੱਜ ਪੇਸ਼ ਕਰੀ ਅੱਜ ਸਾਜ ਪੇਸ਼ ਹੋ ਕੇ ਫਿਰ ਲੈਵਾਂਗੇ ਸਰ ਡੀਆਰਏ ਨਾਲ ਕਿੰਨੇ ਦੋਸ਼ੀ ਫੜੇਗੇ ਜੀ ਉਦੇ ਨਾਲ ਇੱਕ ਰਵੀ ਕੁਮਾਰ ਫੜੇ ਗਿਆ ਫਿਰੋਜ਼ਪੁਰ ਵਾਸੀ ਸਰ ਜਦੋਂ ਡੀਆਰਆਈ ਦਾ ਇਹ ਸਾਰਾ ਮੈਂਡਾ ਸੀ ਜਿਹੜਾ ਤੁਹਾਨੂੰ ਨਾ ਡਨਰ ਕਵਰ ਫਲਾ ਲਿਆਉਣਾ ਆਪਣਾ ਮੂਤ ਬਾਰੇ ਲੱਗਾ ਵੇਖੋ ਜੀ ਕਹਿਣਾ ਬੜਾ ਮੁਸ਼ਕਲ ਹੈ ਆਪਾਂ ਉਹ ਗੱਲ ਕਹਿਣੀ ਚਾਹੀਦੀ ਜਿਹੜੀ ਆਪਾਂ ਵੈਰੀਫਾਇਬਲ ਕਰਨਾ ਐਵੇਂ ਮੈਂ ਕੱਚੀ ਗੱਲ ਕਰਦਾ ਉਹਦਾ ਫਾਇਦਾ ਨਹੀਂ ਹੋਵੇ ਸਰ 8 ਦੋਸ਼ੀ ਗੱਲ ਕੀਤੀ ਜਾ ਰਹੀ ਹੈ 8 ਦੋਸ਼ੀ ਤੇਰੇ ਗਏ ਇਹਦੇ ਜੀ ਰਵੀ ਕੁਮਾਰ ਮਨਜੀਤ ਤਲਵਿੰਦਰ ਰੋਹਿਤ ਸ਼ਰਮਾ ਵਿਸ਼ੇਸ਼ ਅਰਸ਼ਦੀਪ ਅਮਿਤ ਕੁਮਾਰ ਜਿਹੜਾ ਹਵਾਲੇ ਵਾਲਾ ਆ ਸਤਨਾਮ ਸਿੰਘ ਉਸਾ ਇੰਦਾ ਵੱਡਾ ਅਫੈਕਟਰੋ ਚੱਲਦੇ ਆ ਬਾਕੀ ਇੱਥੋਂ ਦੇ ਹੋਰ ਵੀ ਲੋਕ ਨੇ ਜਿਹੜੇ ਕਰ ਰਹੇ ਨੇ ਕਿਉਂਕਿ ਪੁਲਿਸ ਨੇ ਤੇ ਬੱਸ ਕੀਤਾ ਹੀ ਹੈ ਪਰ ਉਹ ਚੰਗੀ ਗੱਲ ਹੈ ਪਰ ਹੋਰ ਵੀ ਲੋਕ ਹੈਗੇ ਨੇ ਇਨਵੋਲਡ ਅਲੋਗ ਦੇਖੋ ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ ਆਪਾਂ ਰੋਜ਼ ਜਦੋਂ ਰਿਕਵਰੀਆਂ ਕਰਦੇ ਆ ਕਿ ਕਿਸ ਤਰ੍ਹਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਲੋਕ ਇੱਕ ਅੰਮਾ ਦੇ ਵਿੱਚ ਸ਼ਾਮਲ ਹੋ ਕੇ ਇਹ ਇਹ ਜਿਹੜੇ ਜਿਹੜੇ ਕਾਰਟਲਸ ਨੇ ਉਹਨਾਂ ਚ ਸ਼ਾਮਲ ਹੁੰਦੇ ਫਿਰ ਹਵਾਲੇ ਦੀ ਟ੍ਰਾਂਜੈਕਸ਼ਨ ਕਿੱਥੋਂ ਹੁੰਦੀ ਸਰ ਉਹ ਫੋਰੈਕਸ ਕੰਪਨੀ ਦਾ ਪਤਾ ਲੱਗਿਆ ਜੀ ਉਹ ਦੱਸਦੇ ਆ ਤੁਹਾਨੂੰ ਸਾਰਾ ਜੀ ਜੇ ਜੇ ਕਰਦੇ ਫਿਰ ਸਾਰੇ ਪੱਜ ਜਾਂਦੇ ਆ ਠੀਕ ਹੈ ਸਰ ਜਿਹੜੀ ਕਿ ਮੁੱਦਤ ਪਿੰਡ ਚ ਰਾਤ